ਇਸ ਦੌਰਾਨ ਦੁਕਾਨ ਤੇ ਕੰਮ ਕਰਦੀ ਲੜਕੀ ਵੀ ਹੋਈ ਸੀ ਜ਼ਖਮੀ। ਗੋਲੀ ਚਲਾਉਣ ਵਾਲੇ ਇੱਕ ਸ਼ੂਟਰ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ। ਸੋ Jandiala Guru ਦੇ ਵਿੱਚ ਮੁੱਠਭੇੜ ਹੋਈ ਹੈ, ਜਿੱਥੇ ਕਿ ਉਸ ਬਦਮਾਸ਼ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ। ਦੱਸਦੇ ਕਿ ਦੁਕਾਨ ਤੇ firing ਕੀਤੀ ਗਈ ਸੀ। ਦੁਕਾਨ ਤੇ ਕੰਮ ਕਰਦੀ ਲੜਕੀ ਵੀ ਜ਼ਖਮੀ ਹੋਈ ਹੈ।
ਇਹ ਜੀ ਥੋੜੇ ਦਿਨ ਪਹਿਲਾਂ ਮਿਤੀ 3/5/25 ਨੂੰ ਇੱਕ ਸਤਿਗੁਰੂ ਕਲੈਕਸ਼ਨ ਵਾਲਿਆਂ ਦੀ ਸ਼ੋਰੂਮ ਦੇ ਉੱਤੇ firing ਕੀਤੀ ਸੀਗੀ। ਉਹ ਕੋਈ ਵਿਦੇਸ਼ ਬੈਠੇ ਗੈਂਗਸਟਰ ਨੇ ਉਹਨਾਂ ਤੋਂ ਫਿਰੌਤੀ ਮੰਗੀ ਸੀ ਤੇ ਉਹਨਾਂ ਨੂੰ ਕਾਲਾਂ ਆਉਂਦੀਆਂ ਸੀ ਧਮਕੀ ਭਰੀਆਂ, ਤੇ 3 ਤਰੀਕ ਨੂੰ ਆਫਟਰ ਲੰਚ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਏ ਸੀ, ਮੂੰਹ ਬੱਧੇ ਸੀ ਉਹਨਾਂ ਨੇ, ਅੰਧਾ ਧੁੰਦ firing ਕੀਤੀ ਸੀ ਉਹਨਾਂ ਦੇ ਸ਼ੋਰੂਮ ਤੇ। ਇੱਕ ਲੜਕੀ ਉਹਨਾਂ ਦੇ ਜਿਹੜੀ ਸਰਵੈਂਟ ਸੀਗੀ, ਉਹਦੇ ਪੱਟ ਤੇ ਪ੍ਰਾਈਵੇਟ ਪਾਰਟ ਦੇ ਲਾਗੇ ਗੋਲੀ ਲੱਗ ਕੇ ਉਹ ਇੰਜਰਡ ਹੋਈ ਸੀ, ਜਿਹਨੂੰ ਅਸੀਂ ਤੁਰੰਤ ਹਸਪੀਟਲ ਐਡਮਿਟ ਕਰਾਇਆ ਸੀ। ਉਹ ਖਤਰੇ ਤੋਂ ਬਾਹਰ ਆ। ਉਹ ਜਿਹੜੇ ਤਿੰਨੇ ਦੋਸ਼ੀ ਸੀਗੇ, ਉਹ ਦੋ ਉਹਨਾਂ ਦੇ ਵਿੱਚੋਂ ਅਸੀਂ ਪਹਿਲਾਂ ਗ੍ਰਿਫਤਾਰ ਕਰ ਲਏ ਸੀ। ਤੀਜੇ ਦੋਸ਼ੀ ਬਾਰੇ ਜਿਹੜੀ ਇਸ ਮੁਕੱਦਮੇ ਦੀ ਤਫਤੀਸ਼ ਦੇ ਸੰਬੰਧ ਵਿੱਚ ਮੈਂ ਤੇ ਤਫਤੀਸ਼ੀ ਅਫਸਰ ਐਸਆਈ ਨਰੇਸ਼ ਕੁਮਾਰ ਸਮੇਤ ਟੀਮ ਜਿਹੜੇ ਅੱਜ ਅਸੀਂ ਨਾਕਾ ਲਾਇਆ ਸੀ, ਸਾਨੂੰ ਇਤਲਾਹ ਮਿਲੀ ਸੀ ਕਿ ਜਿਹੜਾ ਤੀਜਾ ਮੁੱਖ ਦੋਸ਼ੀ ਆ, ਸ਼ੂਟਰ ਸੀ ਜਿਹੜਾ, ਉਹ ਅੱਜ ਸ਼ੇਖ ਫਤਿਹ ਵਾਲੀ ਸਾਈਡ ਤੋਂ ਨਹਿਰੇ ਨਹਿਰ ਜਿਹੜਾ ਇੱਧਰ ਨੂੰ ਜੰਡਿਆਲੇ ਵੱਲ ਨੂੰ ਆ ਰਿਹਾ ਵਾ, ਤੇ ਹੋ ਸਕਦਾ ਸੀ ਵੀ ਇਹ ਅੱਜ ਫੇਰ ਉੱਥੇ firing ਕਰਦਾ, ਕਿਉਂਕਿ ਇਹਦੇ ਕੋਲ ਪਿਸਟਲ ਸੀਗਾ, ਬੜਾ ਇੰਪੋਰਟਡ ਪਿਸਟਲ ਸੀਗਾ, ਤੇ ਅੱਜ ਇਹ ਫੇਰ ਕੋਈ ਵਾਰਦਾਤ ਕਰ ਸਕਦਾ ਸੀਗਾ। ਅਸੀਂ ਇਹਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ, ਇਹਨੇ ਬਿਨਾਂ ਬੇਝਿਜਕ ਨਿਡਰ ਹੋ ਕੇ ਸਿੱਧੀ ਸਾਡੇ ਤੇ firing ਸ਼ੁਰੂ ਕਰਤੀ, ਤੇ ਅੱਗੋਂ ਜਵਾਬੀ ਕਾਰਵਾਈ 'ਚ ਸਾਡੇ ਬਚਾਅ ਲਈ ਸਾਡੀ ਪੁਲਿਸ ਟੀਮ ਨੇ ਵੀ ਜਿਹੜੀ ਆ ਦੋ ਫਾਇਰ ਕੀਤੇ। ਇੱਕ ਪਹਿਲਾਂ ਹਵਾਈ ਫਾਇਰ ਕੀਤਾ, ਇਹਨੂੰ ਇਸ਼ਾਰਾ ਕੀਤਾ ਵੀ ਤੂੰ ਬਿਲਕੁਲ firing ਨਾ ਕਰ, ਪਰ ਇਹ ਨਹੀਂ ਰੁਕਿਆ। ਫਿਰ ਦੂਜਾ ਫਾਇਰ ਜਿਹੜਾ ਵਾ ਸਿੱਧਾ ਕੀਤਾ, ਜੋ ਇਹਦੀ ਲੱਤ ਤੇ ਲੱਗਾ ਵਾ, ਤੇ ਇਹਨੂੰ ਅਸੀਂ ਜਿਹੜਾ ਵਾ ਤੁਰੰਤ ਇਲਾਜ ਲਈ ਸਿਵਲ ਹਸਪੀਟਲ ਭੇਜ ਦਿੱਤਾ ਵਾ ਅੰਮ੍ਰਿਤਸਰ।